ਨੀਲੀ ਚੰਬੀ ਘੋੜੀ ਦਿਖਾਉਣ ਲੱਗਿਆ ਮਿੱਤਰੋ ਤੁਹਾਨੂੰ। ਸਕਰੀਨ ਤੇ ਜਿਹੜੀ ਘੋੜੀ ਤੁਸੀਂ ਦੇਖ ਰਹੇ ਹੋ, ਬਾਈ ਇਹਨੂੰ ਸੇਲ ਕਰ ਰਿਹਾ ਘੋੜੀ ਨੂੰ। ਘੋੜੀ ਸੋਹਣੀ ਸੁਨੱਖੀ ਬਹੁਤ ਆ ਤੇ ਖਾਸੀਅਤ ਆ ਘੋੜੀ ਦੇ ਪੈਰ ਬਹੁਤ ਵੱਡੇ ਆ ਤੇ ਘੋੜਿਆਂ ਵਰਗੇ ਪੈਰ ਨੇ ਘੋੜੀ ਦੇ, ਤੇ ਭਾਗ ਭੌਰੀ ਆ ਜਿਹੜੀ ਉਹ ਬਹੁਤ ਉੱਚੀ ਆ। ਕਈ ਮਿੱਤਰ ਪਿਆਰੇ ਨਾ ਭਾਗ ਭੌਰੀ ਉੱਚੀ ਵਾਲੀ ਘੋੜੀ ਭਾਲ ਦਿੰਦੇ ਨੇ, ਵੀ ਵਹਿਮ ਕਰ ਦਿੰਦੇ ਨੇ ਨੀਵੀਂ ਭਾਗ ਭੌਰੀ ਵਾਲੀ ਘੋੜੀ ਨਹੀਂ ਲੈਣੀ, ਆਪਾਂ ਉੱਚੀ ਭਾਗ ਭੌਰੀ ਵਾਲੀ ਘੋੜੀ ਲੈਣੀ ਆ। ਆਹ ਤੁਹਾਡੇ ਸਾਹਮਣੇ ਹਾਜ਼ਰ ਆ ਦੋਸਤੋ। ਕੰਨਾਂ ਦੀ ਵੀ ਬਹੁਤ ਸ਼ੌਕੀਨ ਆ ਘੋੜੀ ਤੇ ਥੋੜੀ ਜਿਹੀ ਲਿੱਸੀ ਹੈਗੀ ਆ, ਜਦੋਂ ਵਜਨ ਵੁਜਨ ਪੈ ਗਿਆ ਨਾ ਬਹੁਤ ਵੱਡੀ ਘੋੜੀ ਲੱਗਣਾ ਇਹਨੇ। ਤੇ ਪੈਰਾਂ ਪੂਰਾਂ ਦੀ ਬਹੁਤ ਮਜ਼ਬੂਤ ਆ ਘੋੜੀ, ਵੱਡੇ ਪੈਰ ਨੇ ਘੋੜੀ ਦੇ ਤੇ ਨੀਲੀ ਚੰਬੀ ਘੋੜੀ ਆ। ਇਹਦੀ ਜਾਣਕਾਰੀ ਆਪਾਂ ਤੁਹਾਨੂੰ ਸਾਰੀ ਸਾਂਝੀ ਕਰਦੇ ਹਾਂ, ਵੀਡੀਓ 'ਚ ਐਂਡ ਤੱਕ ਬਣੇ ਰਹੋ ਜਿਹੜਾ ਕੋਈ ਮਿੱਤਰ ਪਿਆਰਾ ਨੀਲੀ ਘੋੜੀ ਭਾਲਦਾ ਗਾ। ਬਾਕੀ ਜੇ ਕੋਈ ਮਿੱਤਰ ਪਿਆਰਾ ਆਪਣੇ ਚੈਨਲ ਤੇ ਐਡ ਲਗਵਾਉਣੀ ਚਾਹੁੰਦਾ, ਆਪਣਾ ਨੰਬਰ ਆ ਜਿਹੜਾ ਵੀਡੀਓ ਦੇ ਐਂਡ ਵਿੱਚ ਦਿੱਤਾ ਹੋਇਆ, ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਤੇ ਗੱਲ ਕਰਦੇ ਹਾਂ ਹੁਣ ਇਸ ਘੋੜੀ ਦੀ। ਘੋੜੀ ਦੀ ਪਹਿਲਾਂ ਖੜਨੀ ਖੁੜਨੀ ਚੈੱਕ ਕਰੋ ਤੁਸੀਂ, ਕੰਨ ਬਹੁਤ ਸੋਹਣੇ ਨੇ, ਪੈਰ ਵਗੈਰਾ ਤੁਹਾਨੂੰ ਫੋਟੋ 'ਚ ਹੀ ਦਿਖ ਰਹੇ ਨੇ, ਜਦੋਂ ਕੋਲ ਜਾਓਗੇ ਨਾ ਫਿਰ ਤਾਂ ਬਹੁਤ ਚੰਗੀ ਲੱਗਦੀ ਆ ਘੋੜੀ, ਸੋਹਣੀ ਬਹੁਤ ਆ, ਆਪਣੀ ਦੇਖੀ ਹੋਈ ਆ ਘੋੜੀ ਤੇ ਸੋਹਣੀ ਬਹੁਤ ਆ, ਸੁਨੱਖੀ ਬਹੁਤ ਆ, ਕੰਨ ਕੁੰਨ ਬਹੁਤ ਚੰਗਾ। ਤੇ ਦੋਸਤੋ ਸਾਢੇ ਉਨਾਹਠ ਇਹਦੀ ਹਾਈਟ ਆ, ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਆ ਘੋੜੀ, ਭਾਗ ਭੌਰੀ ਘੋੜੀ ਦੀ ਬਹੁਤ ਉੱਚੀ ਆ ਦੋਸਤੋ, ਤੇ ਬਾਕੀ ਭੌਰੀਆਂ ਦੀ ਬਿਲਕੁਲ ਕਲੀਅਰ ਆ ਤੇ ਅੰਗਾਂ ਪੈਰਾਂ ਦੀ ਬਿਲਕੁਲ ਸਾਫ਼ ਆ, ਪੈਰ ਬਹੁਤ ਮਜ਼ਬੂਤ ਨੇ, ਬਹੁਤ ਵੱਡੇ ਵੱਡੇ ਪੈਰ ਨੇ ਘੋੜੀ ਦੇ। ਸਾਢੇ ਉਨਾਹਠ ਇੰਚ ਘੋੜੀ ਦੀ ਹਾਈਟ ਆ ਤੇ ਸਵਾਰੀ ਵਗੈਰਾ ਦੀ ਐਨ ਪਾਸ ਆ। ਅੱਗੇ ਤੁਸੀਂ ਵੀਡੀਓ 'ਚ ਦੇਖੋਗੇ, ਕੰਨ ਕੁੰਨ ਚੈੱਕ ਕਰੋ ਘੋੜੀ ਦਾ। ਕੋਈ ਮਿੱਤਰ ਪਿਆਰਾ ਭਾਅ 'ਚ ਘੋੜੀ ਖਰੀਦਣਾ ਚਾਹੁੰਦਾ ਦੋਸਤੋ, ਇਹ ਲੱਖ ਰੁਪਏ ਤੋਂ ਥੱਲੇ ਥੱਲੇ ਘੋੜੀ ਬਣ ਜੂਗੀ। ਤੇ ਕਈ ਮਿੱਤਰ ਪਿਆਰੇ ਨਾ ਘੱਟ ਰੁਪਈਏ ਲਾਉਣਾ ਚਾਹੁੰਦੇ ਹੁੰਦੇ ਨੇ, ਨੀਲੀ ਚੰਬੀ ਆ, ਨੁਕਰੇ ਬੱਚੇ ਦਿੰਦੀ ਆ ਤੇ ਤੁਹਾਨੂੰ ਭਾਅ 'ਚ ਘੋੜੀ ਬਣ ਜੂ ਆ। ਸਵਾਰੀ ਦੀ ਵੀਡੀਓ ਆਪਾਂ ਵਿੱਚ ਲਾਈ ਆ ਥੋੜੀ ਜਿਹੀ ਹਨਾ, ਤੁਸੀਂ ਇਹ ਵੀ ਦੇਖ ਲਿਓ। ਪੈਰ ਪੂਰ ਸੋਹਣਾ ਚੱਕਦੀ ਆ ਘੋੜੀ ਤੇ ਸੁਨੱਖੀ ਆ, ਬੈਠੇ ਬੂਠਾ ਉੱਤੇ ਬੰਦਾ ਬਹੁਤ ਜੱਚਦਾ ਘੋੜੀ ਦੇ ਉੱਪਰ। ਤੇ ਦੋਸਤੋ ਛੇ ਕੁ ਸਾਲ, ਛੇ ਸੱਤ ਸਾਲ ਦੇ ਲਗਭਗ ਘੋੜੀ ਦੀ ਉਮਰ ਆ। ਤੁਸੀਂ ਦੇਖੋ ਪੂਸ ਪਾਸ ਐਨ ਚੱਕ ਕੇ ਤੁਰਦੀ ਆ, ਪੈਰ ਪੂਰ ਸੋਹਣਾ ਚੱਕਦੀ ਆ ਘੋੜੀ। ਕੋਈ ਮਿੱਤਰ ਪਿਆਰਾ ਖਰੀਦਣ ਦਾ ਚਾਹਵਾਨ ਆ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ। ਭੈਣੀ ਫੱਤਾ ਪਿੰਡ ਆ, ਜ਼ਿਲ੍ਹਾ ਬਰਨਾਲੇ ਦਾ ਦੋਸਤੋ।
ਬਾਕੀ ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਦੇਤਾ, ਜੇ ਕੋਈ ਤੁਸੀਂ ਹੋਰ ਜਾਣਕਾਰੀ ਲੈਣੀ ਆ ਉਹ ਵੀ ਬਾਈ ਤੋਂ ਕਨਫਰਮ ਕਰ ਸਕਦੇ ਹੋ ਤੇ ਤੁਸੀਂ ਜਾ ਕੇ ਦੇਖ ਪਰਖ ਕੇ ਆਪਣੀ ਜ਼ਿੰਮੇਵਾਰੀ ਤੇ ਦੋਸਤੋ ਇਹ ਘੋੜੀ ਖਰੀਦ ਸਕਦੇ ਹੋ। ਤੇ ਬਾਕੀ ਆਪਣਾ ਨੰਬਰ ਚੱਲ ਰਿਹਾ ਸਕਰੀਨ ਦੇ ਉੱਪਰ, ਜੇ ਕੋਈ ਮਿੱਤਰ ਪਿਆਰਾ ਐਡ ਲਗਵਾਉਣੀ ਚਾਹੁੰਦਾ ਆਪਣੇ ਜਾਨਵਰ ਦੀ ਤਾਂ ਤੁਸੀਂ ਆਪਣੇ ਨਾਲ ਗੱਲਬਾਤ ਕਰਕੇ ਆਪਣਾ ਜਾਨਵਰ ਆ ਜਿਹੜਾ ਘਰੇ ਬੈਠੇ ਸੇਲ ਕਰਵਾ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਧੰਨਵਾਦ।